ਦੇਖੋ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਦੀ ਸਰਕਾਰ, ਅਹ ਪੰਜਾਬ ਦੇ ਵਿੱਚ ਇੱਕ ਕਿਸਮ ਦੀ ਵਿਕਾਸ ਦੀ ਹਨੇਰੀ ਜਿਹੜੀ ਆ ਉਹ ਚੱਲ ਰਹੀ ਹੈ। ਮੇਰੇ ਹਲਕੇ ਸੁਲਤਾਨਪੁਰ ਲੋਧੀ ਦੇ ਵਿੱਚ ਅਹ ਅੱਜ ਅਠਾਨਵੇਂ ਸੜਕਾਂ ਜਿਹੜੀਆਂ ਨੇ ਉਹ ਬਣਨੀਆਂ ਨੇ। ਉਹਦੇ ਵਿੱਚ ਅੱਜ ਇਹ ਹੈ, ਸ਼ਾਹਪੁਰ ਡੋਗਰਾਂ ਤੋਂ ਲੈ ਕੇ ਕੋਠੇ ਕਾਲਾ ਸਿੰਘ ਤੱਕ ਅੱਗੇ ਇਸ ਸਾਈਡ ਨੂੰ ਹੈ। ਸੋ ਉਹਦਾ ਅੱਜ ਕੰਮ ਸ਼ੁਰੂ ਹੋ ਗਿਆ ਅਹ ਤੇ ਮੇਰੇ ਖਿਆਲ 'ਚ ਕੋਈ ਪੰਜ ਸੱਤ ਦਿਨ ਦੇ ਵਿੱਚ ਇਹ ਮੁਕੰਮਲ ਹੋ ਜਾਊਗਾ। ਸੋ ਸਾਰੇ ਹਲਕੇ ਦੇ ਵਿੱਚ ਜਿਹੜੀਆਂ ਸੜਕਾਂ ਅਠਾਨਵੇਂ ਜਿਹੜੀਆਂ ਨੇ ਤੇ ਉਹ ਅਹ, ਬਣ ਜਾਣਗੀਆਂ ਥੋੜੇ ਚਿਰ ਦੇ ਵਿੱਚ। ਜੇ ਕੋਈ ਰਹਿ ਜੂ ਤੇ ਫਿਰ ਉਹਨੂੰ ਆਪਾਂ ਕੁਝ ਸਮੇਂ ਦੇ ਵਿੱਚ ਹੀ ਫਿਰ ਬਣਾ ਲਾਂਗੇ।
ਤੇ ਕਿੰਨੀ ਲਾਗਤ ਨਾਲ ਸੜਕ ਬਣ ਰਹੀ ਹੈ?
ਇਸ ਦਾ ਮੈਨੂੰ ਐਗਜ਼ੈਕਟ ਕਿੰਨੇ, ਇਹ ਤੇ ਛੱਬੀ ਲੱਖ ਹੈ ਔਰ ਇਸ ਤੋਂ ਅੱਗੇ ਵੀ ਸ਼ੁਰੂ ਹੋ ਦੂਸਰੇ ਅਹ, ਅਲੱਗ-ਅਲੱਗ ਠੇਕੇਦਾਰਾਂ ਕੋਲੋਂ ਇਹ ਕੰਮ ਹੈ, ਟੈਂਡਰ ਅਲੱਗ-ਅਲੱਗ ਠੇਕੇਦਾਰਾਂ ਕੋਲ ਹੈ।
ਛੱਬੀ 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 ਲੱਖ ਸਟਾਰਟਿੰਗ ਹੈ ਜੀ।
ਸੋ ਇਹ ਜਿਹੜਾ ਹੈ, ਇਹ ਕਿੰਨੀ ਹੈ ਟੋਟਲ?
ਕੁਛ ਬਾਰਾਂ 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 ਲੱਖ ਹੈ ਜੀ, ਇੱਕ ਜ਼ੀਰੋ ਪੁਆਇੰਟ ਨੱਬੇ ਜੀ।
ਹਾਂ, ਬਾਰਾਂ ਬਾਰਾਂ ਲੱਖ ਅਹ, ਕੁਛ ਹਜ਼ਾਰ ਹੈ ਜੀ।
ਖੁਸ਼ ਹੈ ਜੀ।
ਠੇਕੇਦਾਰ ਇੱਕ ਤੇ ਕੋਈ ਕਹਿਣਾ ਚਾਹੁੰਦੇ ਠੇਕੇਦਾਰ ਨੂੰ ਕੋਈ?
ਦੇਖੋ, ਮੈਂ ਤੇ ਸਾਡੇ ਠੇਕੇਦਾਰ ਸਾਹਿਬ ਵਧੀਆ ਬੰਦੇ ਨੇ ਤੇ ਇਹਨਾਂ ਨੂੰ ਮੈਂ ਬੇਨਤੀ ਵੀ ਕੀਤੀ ਹੈ ਵੀ ਕਿਸੇ ਕਿਸਮ ਦੀ ਕਮੀ ਨਹੀਂ, ਜਿਸ ਤਰ੍ਹਾਂ ਸਪੈਸੀਫਿਕੇਸ਼ਨ ਹੈਗੀ ਹੈ ਟੈਂਡਰ ਦੇ ਵਿੱਚ ਉਸ ਮੁਤਾਬਕ ਸੜਕ ਬਣਨੀ ਚਾਹੀਦੀ ਹੈ। ਇਸ ਤੋਂ ਇਲਾਵਾ ਮੈਂ ਇੱਥੇ ਜਿਹੜੇ ਸਰਪੰਚ ਤੇ ਮੋਤਬਰ ਆਦਮੀ ਨੇ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਨਿਗਾਹ ਰੱਖਣੀ ਹੈ, ਕੋਈ ਕਮੀ ਪੇਸ਼ੀ ਨਹੀਂ ਸੜਕ ਦੇ ਵਿੱਚ ਆਉਣੀ ਚਾਹੀਦੀ, ਕਿਉਂਕਿ ਇਸ ਤੋਂ ਪਹਿਲਾਂ ਬੜਾ ਕੁਝ ਹੁੰਦਾ ਸੀਗਾ ਤੇ ਸੜਕਾਂ ਮਾੜੀਆਂ ਬਣਦੀਆਂ ਸੀ, ਪਰ ਆ ਮੈਂ ਦੇਖ ਵੀ ਰਿਹਾ ਵਾਂ ਬਹੁਤ ਸੋਹਣੀ ਸੜਕ ਬਣ ਰਹੀ ਹੈ ਤੇ ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਹਰ ਜਗ੍ਹਾ ਸੁਪਰਵਿਜ਼ਨ ਕਰ ਰਹੇ ਆ।
ਤੁਸੀਂ ਦੇਖ ਰਹੇ ਹੋ Star News Punjabi.